ਕਰੋੜਾਂ ਦੀ ਕੋਠੀ ਦੇ ਵਿੱਚ ਇੱਕ ਵੱਡਾ ਬਲਾਸਟ ਹੋਇਆ ਹੈ, ਜਿਸ ਬਲਾਸਟ ਨੇ ਕਰੋੜਾਂ ਦੀ ਕੋਠੀ ਨੂੰ ਸਵਾਹ ਕਰਕੇ ਰੱਖ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੜੀਆਂ ਹੀ ਭਿਆਨਕ ਤਸਵੀਰਾਂ ਨੇ ਜੋ ਬਲਾਸਟ ਦੇਖਣ ਨੂੰ ਮਿਲਿਆ ਹੈ ਘਰ ਦੇ ਵਿੱਚ, ਅ, ਪਰ ਅਜੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਇਹ ਬਲਾਸਟ ਸਿਲੰਡਰ ਫਟਣ ਦੇ ਨਾਲ ਹੋਇਆ ਹੈ ਜਾਂ ਫਿਰ ਏਸੀ ਦਾ ਕੰਪਰੈਸ਼ਰ ਫਟਣ ਦੇ ਨਾਲ ਬਲਾਸਟ ਹੋਇਆ ਹੈ। ਲੋਕ ਇਸ ਦੁਚਿੱਤੀ ਦੇ ਵਿੱਚ ਪਏ ਹੋਏ ਨੇ ਕਿ ਆਖਿਰਕਾਰ ਇੰਨਾ ਵੱਡਾ ਬਲਾਸਟ ਘਰ ਦੇ ਵਿੱਚ ਕਿਵੇਂ ਹੋ ਗਿਆ, ਸਿਲੰਡਰ ਫਟਿਆ ਹੈ ਜਾਂ ਫਿਰ ਏਸੀ ਦਾ ਕੰਪਰੈਸ਼ਰ ਫਟਿਆ ਹੈ। ਤੁਹਾਨੂੰ ਦੱਸ ਦਈਏ ਕਿ ਜੋ ਮਕਾਨ ਮਾਲਕ ਸੀਗਾ ਉਹ ਵੀ ਸੜ ਕੇ ਸੁਆਹ ਹੋ ਗਿਆ, ਅੱਗ ਦੇ ਨਾਲ ਝੁਲਸ ਚੁੱਕਿਆ ਹੈ, ਜਿਸ ਦੀ ਹਾਲਤ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ ਤੇ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਬਾਕੀ ਆ ਤਸਵੀਰਾਂ ਦਿਖਾ ਰਹੇ ਹਾਂ, ਦੇਰ ਰਾਤ ਇਹ ਬਲਾਸਟ ਜਿਹੜਾ ਆ ਉਹ ਅੰਮ੍ਰਿਤਸਰ ਦੀ ਜਗਦੰਬਾ ਕਲੋਨੀ ਦੇ ਵਿੱਚ ਹੋਇਆ ਹੈ ਔਰ ਬਲਾਸਟ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਲੋਕਾਂ ਨੂੰ ਇਸ ਧਮਾਕੇ ਦੀ ਆਵਾਜ਼ ਸੁਣੀ ਤਾਂ ਲੋਕ ਡਰਦੇ ਘਰਾਂ ਤੋਂ ਬਾਹਰ ਨਿਕਲ ਆਏ ਕਿ ਇੰਨਾ ਵੱਡਾ ਬਲਾਸਟ ਪਤਾ ਨਹੀਂ ਆਖਿਰਕਾਰ ਕੀ ਹੋ ਗਿਆ। ਤਾਂ ਪੂਰੀ ਗਲੀ ਦੇ ਵਿੱਚ, ਪੂਰੀ ਕਲੋਨੀ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ, ਹਫੜਾ ਤਫੜੀ ਮਚ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਪੂਰੇ ਘਰਾਂ ਦੇ ਲੋਕ ਜਿਹੜੇ ਆ ਉਹ ਗਲੀ ਦੇ ਵਿੱਚ ਬਾਹਰ ਆ ਜਾਂਦੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਬਲਾਸਟ ਬਹੁਤ ਵੱਡਾ ਸੀਗਾ।